ਅਗਲੀ ਬੇਨਤੀ ਮੈਂ ਹੋਰ ਕਰਦਾ ਛੋਟੀ ਜੀ ਚਲੋ ਅੱਜ ਮੌਕਾ ਪਿਆ ਉਹਦਾ ਮੈਂ ਗੁਰਦੁਆਰੇ ਕਈ ਵਾਰੀ ਸੰਗ ਪਾਰਦਾ ਹਾਂ ਉਹ ਕਿ ਘੱਟ ਹੀ ਸੁਣਦੇ ਆ ਮੈਂ ਨਾ ਇੱਧਰ ਆ ਗਿਆ ਮੁਕਸਲ ਜ਼ਿਲ੍ਹੇ ਦਾ ਇੱਕ ਪਿੰਡ ਸੀਗਾ ਜਦੋਂ ਕਿਧਰਾਂ ਕਾਦੀ ਨਹਿਰ ਤੇ ਹੀ ਰਾਸਤਾ ਨੂੰ ਜਾਂਦੇ ਤੇ ਲਫਾਫਾ ਪਾਉਂਦੇ ਸੀਗੇ ਤੇ ਉੱਥੇ ਅਸੀਂ ਮੋਟਰ ਚ ਆਏ ਅਸੀਂ ਗੱਲ ਖੁਰਦ ਰੋਇਪੁਰ ਤੋਂ ਤੇ ਮੈਂ ਇੱਕ ਪਿੰਡ 'ਚ ਗਿਆ ਮੈਂ ਗੁਰਦੁਆਰੇ ਹੁੱਕਾ ਦਿੱਤਾ ਕਿ ਮੈਂ ਫਲਾਣਾ ਬੰਦਾ ਥੋੜੇ ਪਿੰਡ ਆਇਆ ਤੇ ਆਪਾਂ ਗੱਲ ਕਰ ਲਈਆਂ ਪਿੰਡ ਚ ਆਓ ਆ ਗੁਰੂ ਘਰ ਆ ਗਏ ਸਾਰੇ ਬੰਦੇ ਪਿੰਡ ਵਾਲੇ ਚਲੋ ਮੈਂ ਹੁੱਕਾ ਦੇ ਕੇ ਬਹਿ ਗਿਆ ਤੇ ਮੈਂ ਗ੍ਰਾਂਤੀ ਨਾਲ ਚਾਹ ਧਰ ਲਈ ਤੇ ਮੈਂ ਗੱਲਾਂ ਪੈ ਗਿਆ ਗ੍ਰਾਂਤੀ ਨਾਲ ਬਾਪਾ ਜੀ ਤਨਖਾਹ ਕਿੰਨੀ ਆ ਕਹਿੰਦਾ ਭਾਈ 7000 ਰੁਪਏ ਤਨਖਾਹ ਉਹਦੇ ਦੋ ਕੁੜੀਆਂ ਇੱਕ ਮੁੰਡਾ ਦੋ ਹੋਵੀਆਂ ਬੀਬੀ ਆਪ ਆ ਇੱਕ ਉਹਦਾ ਬਾਪੂ ਜੀ ਉਹਦੀ ਮਾਂ ਬਜ਼ੁਰਗ ਸੱਤ ਉਹਦੇ ਮੈਂਬਰ ਨੇ ਤੇ ਤਨਖਾਹ 7000 ਤੇ ਮੈਂ ਜੋ ਪਿੰਡ ਵਾਲੇ ਇਕੱਠੇ ਹੋ ਕੇ ਆਏ ਨਾ ਕਸਲ ਘਰਸਾਪੁਰ ਤੋਂ ਬੰਦੇ ਦਾ ਪਿੰਡ ਵਾਲੇ ਆ ਕੇ ਗੁਰਦੁਆਰੇ ਮੈਂ ਪੁੱਛਿਆ ਮਖਾ ਜੀ ਕਿੰਨੇ ਕੁ ਪਿੰਡ ਤਕੜਾ ਹੈ ਪਿੰਡ ਕਿੰਨਾ ਹੈ ਕਹਿੰਦੇ ਪਿੰਡ ਹੈਗਾ 2500 ਦੀ ਆਬਾਦੀ ਆ ਪਿੰਡ ਦੀ ਵਧੀਆ 100 100 200 ਕੱਲੇ ਦੀਆਂ ਢੇਰਾਂ ਦੇ ਲੋਕਾਂ ਕੋਲ ਤਗੜਾ ਪਿੰਡ ਸੀ ਸਰਦਾਰਾਂ ਦਾ ਪਿੰਡ ਸੀ ਦਾ ਮਾ ਗ੍ਰੰਥੀ ਤੇ ਲਿਖਾ ਸਕ 10000 ਆ 100 100 ਕੱਲਾ ਜਮੀਨਾਂ ਤੇ ਗ੍ਰੰਥੀ ਰੱਖਦੇ ਆ ਆਪਾਂ 7000 ਤੇ 5000 ਤੇ ਭਾਲ ਕੇ 10 12000 ਤੇ ਤੜਕੇ ਹੋਕਾ ਦੇ ਲੋ ਵੀ ਗੁਰਦੁਆਰੇ ਦਾ ਆਪਾਂ ਲਗਰਹਾਲ ਪਾਉਣਾ ਸਾਰੇ ਬੰਦੇ ਪਿਆਰ ਹੋ ਜਾਣਗੇ ਵੀ ਕੋਈ ਗੱਲ ਨਹੀਂ ਮੈਂ ਇੱਤਾਂ ਦੇ ਦਿੰਦਾ ਮੈਂ ਸਰੀਆ ਮੈਂ ਸਿਮਿੰਟ ਪਾ ਦਿੰਦਾ ਪਰ ਜਦੋਂ ਆਪਾਂ ਗ੍ਰੰਥੀ ਨੂੰ ਦੇਣ ਦੀ ਗੱਲ ਕਰਦੇ ਆ ਉਹ ਗ੍ਰੰਥੀ ਜਿਹੜਾ ਗੁਰੂ ਘਰ ਦਾ ਕੂਕਰ ਆ ਦੀਨ ਗੁਰਮਤ ਨਾਲ ਸਾਨੂੰ ਜੋੜਨਾ ਹੈ ਗਿਆਨ ਨਾਲ ਜੋੜਨਾ ਹੈ ਸਾਡੀਆਂ ਨਸਲਾਂ ਨੂੰ ਸਾਡੇ ਜਵਾਕਾਂ ਨੂੰ ਇਤਿਹਾਸ ਨਾਲ ਜੋੜਨਾ ਕਰਵਾਣੀ ਨਾਲ ਜੋੜਨਾ ਹੈ ਉਹ ਵਾਪਸ ਸਭ ਤੋਂ ਵੱਧ ਤਨਖਾਹ ਦੇ ਰਹਿੰਦੇ ਆ ਅੱਜ ਕਦੇ ਸੁਣਨੀਆ ਗੱਲਾਂ ਉਹ ਘੱਟੋ ਘੱਟ 50 60000 ਰੁਪਏ ਤਨਖਾਹ ਚਾਹੀਦੀ ਹੈ ਗ੍ਰੰਥੀ ਦੀ ਤਾਂ ਕਿ ਨਵੇਂ ਮੁੰਡੇ ਜਿਹੜੇ ਗ੍ਰੰਥੀ ਬਣਨ ਸਿੱਖੀ ਨਾਲ ਜੁੜਨ ਸਾਡੇ ਨਵੇਂ ਮੁੰਡਾ ਗ੍ਰੰਥੀ ਬਣਨ ਨੂੰ ਤਿਆਰ ਨਹੀਂ ਟੈਂਪਾਸ ਮੁੰਡਾ ਭਾਈ ਗ੍ਰੰਥੀ ਦਾ ਪਿੰਡ ਲੋ ਆਪਾਂ ਵੀ ਗੋਲ ਕਰਕੇ ਇਦਰਾ ਸੈਟ ਇੰਨੀ ਤਨਖਾਹ ਭਾਈ 10000 ਰੁਪਏ ਤਾਂ ਮਗਾ 100 ਰੁਪਏ ਉਹ ਵੀ ਦੇ ਦਿਆ ਕਰੋ ਇੱਕ ਤਾਂ ਜਦੋਂ ਸੰਗਰਾਮ ਹੋ ਗਿਆ 100 ਰੁਪਏ ਜਾ ਕੇ ਉੱਧਰ ਗੁਰੂ ਘਰ ਨੂੰ ਵੀ ਦੇਖਦੇ ਹੋ ਇੱਧਰ ਵੀ ਦੇ ਦਿਆ ਕਰੋ ਆ ਲੈ ਭਾਈ 100 ਰੁਪਏ ਸਾਡੇ ਵੱਲੋਂ ਹੀ ਆ ਤੇ ਇਹ ਨਾ ਗੱਲਾਂ ਸਾਨੂੰ ਗੱਲ ਕਰਨੀ ਪੈਂਦੀ ਆ ਦੇਖੋ ਸਤਾਰਾ ਜਿਹੜੀਆਂ ਸਰਕਾਰਾਂ ਨੇ ਉਹਦਾ ਥੋੜੇ ਦੇ ਹਮਲੇ ਦੇ ਹਮਲਾ ਕਰੀ ਤੁਰੀਆਂ ਹੁੰਦੀਆਂ ਨੇ ਦਿੱਲੀ ਦੀ ਨੀਤੀ ਆ ਪੰਜਾਬ ਨੂੰ ਮਾਰਨਾ ਕਿੰਨਾ ਐ ਜੈਸੇ ਕਹਾਣੀਆਂ ਯਾਰ ਪਾ ਕੇ ਮਾਰਨਾ ਛੋਟੀ ਧਰਤੀ ਖੋਣ ਛੋਟੀ ਬੋਲੀ ਨੂੰ ਖਤਮ ਕਰਨਾ ਛੋੜੇ ਇਤਿਹਾਸ ਦੀਆਂ ਨਿਸ਼ਾਨੀਆਂ ਮਟਾਈ ਜਾਂਦੇ ਨੇ ਆ ਸਾਰੀਆਂ ਜਿੰਨਾ ਸਾਡੀਆਂ ਨਿਸ਼ਾਨੀਆਂ ਦੇ ਸਰਦ ਜਾ ਕੇ ਆਏ ਹੋ ਕਿੱਥੇ ਕਿ ਕਿੱਥੇ ਗਿਆ ਖੰਡਾ ਬੁੱਝਦਾ ਦਾ ਟੋਟਰ ਮਾਲ ਦੀ ਰੁਪਈਆ ਵੀ ਢਾਈ ਦੀ ਚਲੀ ਜਾਂਦੀ ਆ ਢਾਡੇ ਦੀ ਹੋ ਗਈ ਆ ਚਮਕੌਰ ਦੀਆਂ ਕੱਟੀਆਂ ਗੜੀਆਂ ਖਤਮ ਕਰਤੀਆਂ ਦਸਵੀਂ ਗੌਰੀਆਂ ਖਤਮ ਕਰਤੀਆਂ ਕਿਤਾਬਾਂ ਦਾ ਅਧਿਆਤ ਬਦਲੀ ਜਾਂਦੇ ਆ ਦੁਸ਼ਮਣ ਲਗਾਤਾਰ ਗੁੱਜੇ ਹਮਲੇ ਕਰਕੇ ਸਾਨੂੰ ਖਤਮ ਕਰ ਰਿਹਾ ਅੱਜ ਪੰਜਾਬ ਦੇ ਵਿੱਚਾ ਪੂਰੇ ਭਾਰਤ ਦੇ ਮੁਕਾਬਲੇ ਸਭ ਤੋਂ ਜਿਆਦਾ ਆਈਡੀਆ ਸੈਂਟਰ ਹੈ ਆਈਡੀਆ ਸੈਂਟਰ ਦਾ ਕੀ ਕਿਨਾ ਜਵਾਖ ਲਿਆ ਜਾਂਦਾ ਜੇ ਤੋ ਕਿਨਾ ਸੋਚਿਆ ਸੀਗਾ ਕਿ ਪੰਜਾਬ ਦੀ ਧਰਤੀ ਦਾ ਬੰਦਾ ਵੱਢ ਕੇ ਜੰਬੜੇ ਹਰਾ ਹੋ ਜਾਂਦਾ ਐਨੀ ਜਿਹੜੇ ਧਰਤੀ ਦੇ ਉੱਤੇ ਤਹਾਤਾ ਬਣੀਆਂ ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲੈਣਾ ਪੈਂਦਾ ਛੋਟ ਛੋਟ ਕੇ ਉਹਨਾਂ ਗੱਲਾਂ ਨੂੰ ਅਮਲ ਕਰੋ ਤਾਂ ਸੋਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਜਾਂਦਾ ਰਹਿਣਾ ਤਾਂ ਹੀ ਆਪਾਂ ਦਾ ਲਗਨ ਕੀਰਤਨ ਕਿੰਨਾ ਦਾ ਫਾਇਦਾ ਦਿਹਾੜੇ ਮਨਾਉਣ ਦਾ ਫਾਇਦਾ ਜੇ ਅਸੀਂ ਉਹਨਾਂ ਗੁਰੂਆਂ ਦੀਆਂ ਗੱਲਾਂ ਤੇ ਅਮਲ ਕਰਨਾ ਤਾਂ ਗੱਲ ਆ ਕੇ ਅੰਬਲਾ ਦੇ ਬੁੱਕਰੀਆ ਅੰਬਲਾ ਮੰਨਲੇ ਦੇ ਹੋਣੇ ਆ ਕਰਕੇ ਆਪਾਂ ਇੱਕ ਵਾਰੀ ਸੁਰਖਰੂ ਹੋ ਜੰਨੇ ਆ ਵੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ ਜੀ ਪ੍ਰਕਾਰ ਜੜਾ ਬਣਾ ਲਿਆ ਜੀ ਨੌਕੀ ਤਨ ਕੱਢ ਲਿਆ ਜੀ ਪਕੌੜੇ ਪੂਕੜੇ ਖਾਲੇ ਜਿਹੜੀਆਂ ਜਰੂਰੀਆਂ ਖਾਲੀਆਂ ਦੱਸੀ ਚਾਹ ਪੀ ਲਈ ਚਲੋ ਜੀ ਘਰਾਂ ਨੂੰ ਕੋਈ ਫਿਕਰ ਨਹੀਂ ਸੋਚੋ ਸਮਝੋ ਜਿਹੜੀਆਂ ਜਿਹੜੀਆਂ ਮੈਂ ਗੱਲਾਂ ਹੁਣਾਂ ਕੀਤੀਆਂ ਨੇ ਉਹਨਾਂ ਗੱਲਾਂ ਦੇ ਅਮਲ ਕਰਕੇ ਆਪਾਂ ਆਉਣ ਵਾਲੀਆਂ ਨਸਲਾਂ ਆਪਣੇ ਜਵਾਕਾਂ ਦੇ ਵਿੱਚ ਮੁਜਾਈਏ ਸਾਰੀ ਸੰਗਤ ਦਾ ਧੰਨਵਾਦ ਆ ਗੁਰੂ ਘਰ ਦੀ ਪ੍ਰਬੰਧਕੀ ਜਿਹੜੀ ਕਮੇਟੀ ਆ ਮੇਰਾ ਧੰਨਵਾਦ ਆ ਸਮੁੱਚੇ ਪਿੰਡ ਦਾ ਧੰਨਵਾਦ ਆ ਕਿ ਵੱਡੀ ਗਿਣਤੀ ਦਾ ਸਮੁੱਚਾ ਪਿੰਡ ਇਕੱਠਾ ਹੋਇਆ ਇਕੱਤਰ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਬਾੜੀਆਂ ਤੁਹਾਨੂੰ ਲੱਖ ਲੱਖ ਮੁबारक ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਧੰਨਵਾਦ ਹੈ